ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, I R C C ਨੇ ਦਸੰਬਰ ਦੇ ਪਹਿਲੇ ਡਰਾ ਵਿੱਚ ਹੋਰ ਐਕਸਪ੍ਰੈਸ ਐਂਟਰੀ ਉਮੀਦਵਾਰਾਂ ਨੂੰ ਸੱਦਾ ਦਿੱਤਾ ਹੈ। ਇਮੀਗ੍ਰੇਸ਼ਨ, ਸ਼ਰਨਾਰਥੀ ਤੇ ਸਿਟੀਜ਼ਨਸ਼ਿਪ ਕੈਨੇਡਾ I R C C ਨੇ ਇੱਕ ਹੋਰ express entry draw ਦੇ ਵਿੱਚ ਅਪਲਾਈ ਕਰਨ ਲਈ I T A ਹੋਰ ਸੱਦੇ ਜਾਰੀ ਕੀਤੇ ਨੇ। ਵਿਭਾਗ ਨੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ P N P draw ਵਿੱਚ ਅਪਲਾਈ ਕਰਨ ਲਈ I T A ਛੇ ਸੌ ਛਿਹੱਤਰ ਸੱਦੇ ਜਾਰੀ ਕੀਤੇ ਨੇ। ਉਮੀਦਵਾਰਾਂ ਨੂੰ ਵਿਚਾਰੇ ਜਾਣ ਲਈ ਘੱਟੋ ਘੱਟ ਵਿਆਪਕ ranking system C R S score ਸੱਤ ਸੌ ਪੰਜ ਦੀ ਲੋੜ ਹੈ। ਅੱਜ ਦੀ ਉਮੀਦਵਾਰਾਂ ਦੀ ਚੋਣ ਨਵੰਬਰ ਤੋਂ ਬਾਅਦ ਹੁੰਦੀ ਹੈ, ਜਿਸ ਵਿੱਚ ਛੇ express entry draw ਅਤੇ ਸਥਾਈ ਨਿਵਾਸ ਪੀ ਆਰ ਲਈ ਪੰਜ ਹਜ਼ਾਰ ਪੰਜ ਸੌ ਸੱਤ I T A ਜਾਰੀ ਕੀਤੇ। ਪਿਛਲੇ ਮਹੀਨੇ ਵਾਂਗ Canadian experience class C E C ਅਤੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ P N P ਦੇ ਉਮੀਦਵਾਰਾਂ ਨੇ ਆਪਣੀ ਸਟਰੀਮ ਲਈ ਲਗਾਤਾਰ ਡਰਾ ਦੇਖੇ। ਇਹ ਇੱਕ ਰੁਝਾਨ ਹੈ ਜੋ ਨਵੀਂ ਇਨ ਕੈਨੇਡਾ ਫੋਕਸ ਸ਼੍ਰੇਣੀ ਦੀ ਸਥਾਪਨਾ ਦੇ ਨਾਲ-ਨਾਲ ਜਾਰੀ ਰੱਖਣ ਦੀ ਸੰਭਾਵਨਾ ਹੈ, ਜੋ ਵਿਸ਼ੇਸ਼ ਤੌਰ ਤੇ C E C ਦੇ ਉਮੀਦਵਾਰਾਂ ਨੂੰ ਨਿਸ਼ਾਨਾ ਬਣਾਉਣ ਲਈ ਸੈੱਟ ਕੀਤੀ ਗਈ ਹੈ ਅਤੇ ਹੋਰ ਖੇਤਰੀ ਪ੍ਰੋਗਰਾਮ ਫੈਡਰਲ ਵਿੱਚ ਉਮੀਦਵਾਰਾਂ ਦੀ ਸੰਭਾਵਿਤ ਸ਼ਮੂਲੀਅਤ ਨਾਲ। Skill worker programme F S W P ਅਤੇ federal skill trade programme F S T P ਵੀ ਸੰਯੁਕਤ ਤੌਰ ਤੇ ਇਸ ਸ਼੍ਰੇਣੀ ਵਿੱਚ ਕੈਨੇਡਾ ਦੀ ਸਭ ਤੋਂ ਨਵੀਂ ਇਮੀਗ੍ਰੇਸ਼ਨ ਪੱਧਰ ਯੋਜਨਾ ਦੇ ਤਹਿਤ ਨੂੰ ਬਿਆਸੀ ਹਜ਼ਾਰ ਨੌਂ ਸੌ ਅੱਸੀ ਪੀ ਆਰ ਦਾਖਲੇ ਦਿੱਤੇ ਗਏ ਤੇ ਅਗਲੇ ਸਾਲ ਸਾਰੇ ਯੋਜਨਾਬੱਧ ਦਾਖਲੇ ਦੇ ਚਾਲੀ ਪਰਸੈਂਟ ਤੋਂ ਵੱਧ ਹੈ। ਮਜ਼ਬੂਤ ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ ਉਮੀਦਵਾਰਾਂ ਨੂੰ ਦੋ ਹਜ਼ਾਰ ਪੱਚੀ ਵਿੱਚ I T ਜਾਰੀ ਕਰਨ ਦਾ ਵਾਧਾ ਦੇਖਣ ਲਈ ਸੰਭਾਵਿਤ ਸੰਭਾਵਨਾ ਤੇ ਕਿਉਂਕਿ ਕਿਊਬਕ ਤੋਂ ਬਾਹਰ ਫ੍ਰੈਂਚ ਬੋਲਣ ਵਾਲਿਆਂ ਲਈ ਪੀ ਆਰ ਦਾਖਲੇ ਦੀ ਵੰਡ ਅਗਲੇ ਸਾਲ ਉਨੱਤੀ ਹਜ਼ਾਰ ਦੋ ਸੌ ਪੈਂਤੀ ਦਾਖਲਿਆਂ ਤੱਕ ਵੱਧ ਜਾਂਦੀ ਹੈ। I R C C ਦੇ ਫਰੈਂਕੋਫੋਨ ਇਮੀਗ੍ਰੇਸ਼ਨ ਰਣਨੀਤੀ ਦੇ ਅਨੁਸਾਰ ਦੋ ਹਜ਼ਾਰ ਛੱਬੀ ਅਤੇ ਸਤਾਈ ਵਿੱਚ ਇਸ ਸ਼੍ਰੇਣੀ ਲਈ I T A ਵਿੱਚ ਵਾਧਾ ਹੋਣਾ ਵੀ ਤੈਅ ਹੈ। ਦੋ ਹਜ਼ਾਰ ਚੌਵੀ ਵਿੱਚ express entry draw ਦੇ ਸੰਖੇਪ, ਜਿੱਥੇ ਦੋ ਦਸੰਬਰ, ਵੀਹ ਨਵੰਬਰ, ਉੱਨੀ ਨਵੰਬਰ, ਅਠਾਰਾਂ ਨਵੰਬਰ, ਪੰਦਰਾਂ ਨਵੰਬਰ, ਤੇਰਾਂ ਨਵੰਬਰ, ਬਾਰਾਂ ਨਵੰਬਰ, ਅਕਤੂਬਰ ਤੇਈ, ਬਾਈ ਅਕਤੂਬਰ ਇੱਕੀ, ਦਸ ਅਕਤੂਬਰ ਨੌਂ, ਸੱਤ ਅਕਤੂਬਰ, ਸਤੰਬਰ ਉੱਨੀ, ਸਤੰਬਰ ਤੇਰਾਂ, ਸਤੰਬਰ ਨੌਂ, ਸਤਾਈ ਅਗਸਤ, ਛੱਬੀ ਅਗਸਤ, ਪੰਦਰਾਂ ਅਗਸਤ, ਤੇਰਾਂ ਅਗਸਤ, ਚੌਦਾਂ ਅਗਸਤ, ਇਕੱਤੀ ਜੁਲਾਈ, ਤੀਹ ਜੁਲਾਈ, ਅਠਾਰਾਂ ਜੁਲਾਈ, ਸਤਾਰਾਂ ਜੁਲਾਈ, ਸੋਲਾਂ ਜੁਲਾਈ, ਅੱਠ ਜੁਲਾਈ, ਪੰਜ ਜੁਲਾਈ, ਪੰਜ ਜੁਲਾਈ, ਦੋ ਜੁਲਾਈ, ਜੂਨ ਉੱਨੀ, ਮਈ ਇਕੱਤੀ, ਤੀਹ ਮਈ, ਚੌਵੀ ਅਪ੍ਰੈਲ, ਤੇਈ ਅਪ੍ਰੈਲ, ਗਿਆਰਾਂ ਅਪ੍ਰੈਲ, ਦਸ ਅਪ੍ਰੈਲ, ਮਾਰਚ ਛੱਬੀ, ਪੱਚੀ, ਤੇਰਾਂ ਮਾਰਚ, ਬਾਰਾਂ ਮਾਰਚ, ਫਰਵਰੀ ਉਨੱਤੀ, ਅਠਾਈ, ਸੋਲਾਂ, ਚੌਦਾਂ, ਤੇਰਾਂ ਤੇ ਇੱਕ ਫਰਵਰੀ ਤੇ ਨਾਲ ਇਕੱਤੀ ਜਨਵਰੀ, ਤੇਈ ਜਨਵਰੀ ਤੇ ਦਸ ਜਨਵਰੀ ਹੈ। ਐਕਸਪ੍ਰੈਸ ਐਂਟਰੀ ਆਖਰ ਹੈ ਕੀ? ਐਕਸਪ੍ਰੈਸ ਐਂਟਰੀ ਕੈਨੇਡੀਅਨ ਸਥਾਈ ਨਿਵਾਸ ਲਈ ਤਿੰਨ ਸੰਘੀ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮਾਂ ਲਈ ਅਰਜ਼ੀ ਦਾ ਪ੍ਰਬੰਧਨ ਕਰਨ ਲਈ ਵਰਤੀ ਜਾਂਦੀ ਹੈ ਇੱਕ ਪ੍ਰਣਾਲੀ ਹੈ। C E C F S W P ਅਤੇ F S T P। ਇਸ ਤੋਂ ਇਲਾਵਾ ਇੱਕ express entry online P N P ਵਿੱਚ ਸਟ੍ਰੀਮ ਦੇ ਉਮੀਦਵਾਰਾਂ ਨੂੰ ਇਸ ਪ੍ਰਣਾਲੀ ਰਾਹੀਂ ਬੁਲਾਇਆ ਜਾ ਸਕਦਾ ਹੈ। ਇਸ ਪ੍ਰਕਿਰਿਆ ਵਿੱਚ, ਜਿਸ ਨੂੰ ਇੱਕ ਵਧੀਆ ਸੂਬੇ ਨਾਮਜ਼ਦ ਪ੍ਰੋਗਰਾਮ ਵਜੋਂ ਜਾਣਿਆ ਜਾਂਦਾ ਹੈ, ਇਹਨਾਂ ਪ੍ਰੋਗਰਾਮਾਂ ਲਈ ਬਿਨੈਕਾਰ ਮੁਲਾਂਕਣ ਵਿਆਪਕ ਰੈਂਕਿੰਗ ਸਿਸਟਮ C R S ਦੀ ਵਰਤੋਂ ਕਰਕੇ ਤੇ ਉਹਨਾਂ ਦੀ ਉਮਰ, ਕਿੱਤੇ, ਭਾਸ਼ਾ ਮੁਹਾਰਤ, ਸਿੱਖਿਆ, ਕੰਮ ਦੇ ਤਜਰਬੇ ਵਰਗੇ ਕਾਰਕਾਂ ਦੇ ਆਧਾਰ ਤੇ ਅੰਕ ਤੇ ਨਿਰਧਾਰਤ ਕਰਦਾ ਤੇ ਵਧੀ ਹੋਈ ਪੀਐਨਪੀ ਸਟ੍ਰੀਮ ਦੁਆਰਾ ਇੱਕ ਸੂਬੇ ਨਾਮਜ਼ਦਗੀ ਛੇ ਸੌ ਸੀਆਰ ਪੁਆਇੰਟ ਜੋੜਦੀ ਹੈ, ਜਿਸ ਨਾਲ ਅਰਜ਼ੀ ਦੇਣ ਦਾ ਸੱਦਾ ਆਈਟੀਏ ਪ੍ਰਾਪਤ ਕਰਨ ਦੀ ਸੰਭਾਵਨਾ ਵੀ ਕਾਫੀ ਵੱਧ ਜਾਂਦੀ ਹੈ। ਵਾਧੂ ਸੀਆਰਐਸ ਪੁਆਇੰਟ ਕੈਨੇਡਾ ਵਿੱਚ ਭਰਾ, ਭੈਣ, ਜੀਵਨ ਸਾਥੀ ਦੀ ਅਰਜ਼ੀ ਦੇ ਕੇ ਕੈਨੇਡਾ ਅਤੇ ਵਿਦੇਸ਼ਾਂ ਤੋਂ ਪ੍ਰਾਪਤ ਕੀਤੀ ਸਿੱਖਿਆ ਦੇ ਕੰਮ ਦੇ ਤਜਰਬੇ ਨੂੰ ਮਿਲਾ ਕੇ ਹਾਸਲ ਕੀਤੇ ਜਾ ਸਕਦੇ ਨੇ। ਸਭ ਤੋਂ ਵੱਧ ਸੀਆਰਐਸ ਸਕੋਰ ਵਾਲੇ ਉਮੀਦਵਾਰਾਂ ਨੂੰ ਆਉਣ ਵਾਲੇ express entry draw ਵਿੱਚ ਇੱਕ ਆਈਟੀਏ ਪ੍ਰਾਪਤ ਕਰਨ ਦਾ ਸਭ ਤੋਂ ਵੱਧ ਸੰਭਾਵਨਾ ਹੁੰਦੀ ਹੈ ਤੇ ਜਦੋਂ ਤੱਕ ਉਹ ਡਰਾ ਖਾਸ ਮਾਪਦੰਡਾਂ ਨੂੰ ਪੂਰਾ ਕਰਦੇ ਨੇ। ਸੀਆਰਐਸ ਸਕੋਰਸ ਦੁਆਰਾ ਉਮੀਦਵਾਰਾਂ ਨੂੰ ਸੱਦਾ ਦੇਣ ਤੋਂ ਇਲਾਵਾ ਆਈਆਰਸੀਸੀ ਸ਼੍ਰੇਣੀ ਆਧਾਰਿਤ ਚੋਣ ਵੀ ਪੇਸ਼ ਕਰਦਾ।